ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਆਂ ਬਾਈ ਸਭ ਠੀਕ ਠਾਕ ਹੋਏਗੇ। ਅੱਜ ਲੱਗੇ ਆ ਬਾਈ ਆਪਾਂ ਆਪਣਾ ਘਨੌਰ ਵਾਲਾ ਖੇਤ ਵੱਢਣ ਜੀਰੀ। ਪਹਿਲਾਂ ਆਏ ਤੇ ਬਾਈ ਪਰਸੋਂ ਵੱਢਣ, ਉਰੇ ਵੱਢ ਲਏ ਕਿਤੇ ਆਪਾਂ ਪੰਦਰਾਂ ਸੋਲਾਂ ਕਿੱਲੇ। ਉਦਣ ਬਾਰਿਸ਼ ਆ ਗਈ, ਕੰਮ ਰੁਕ ਗਿਆ ਦਾ। ਅੱਜ ਪਹੁੰਚੇ ਆਪਣਾ ਪ੍ਰੀਤ ਮਸ਼ੀਨ ਲੈ ਕੇ ਆਪਾਂ। ਦੂਈ ਮਸ਼ੀਨ ਆਪਣੀ ਚਲੇ ਗਈ ਬਾਈ ਨਕੋਦਰ ਰਾਤ। ਉਰੇ ਰਹਿ ਗਿਆ ਆਪਣੇ ਆਪਾਂ ਸੱਤ ਦਿਨ ਦਾ ਕੰਮ, ਸਵਾ ਕੁ ਸੌ ਕਿੱਲਾ ਰਹਿ ਗਿਆ ਮਸ਼ੀਨ ਪਾਈਪਾਂ। ਲੈ ਲਿਓ, ਹਫ਼ਤੇ ਕੁ ਮੈਂ ਵੱਢਿਆ ਜਾਣਾ। ਮੌਸਮ ਸਾਫ਼ ਹੈ ਹੁਣ। ਹੋਰ ਹਰਮਨ ਠੀਕ ਹੈ? ਬੰਦੇ ਬਦਲਦੇ ਬਾਈ, ਆਪਾਂ ਨੇ ਸੋਨੀ ਰੱਖਿਆ ਉਰੇ, ਬਿੱਟੂ ਚਲੇ ਗਿਆ ਕਰਤਾਰਪੁਰ। ਪਹਿਲਾਂ ਸੋਨੀ ਚਲਾ ਰਿਹਾ ਤਾ ਕਰਤਾਰ ਨੂੰ। ਆ ਗਈਆਂ ਟਰਾਲੀਆਂ, ਆਲੈਂਡ ਲਿਆਇਆ ਹਰਕਿਰਤ ਵਾਲੀ ਟਰਾਲੀ। ਬਾਕੀ ਅਮਨ ਵਾਲਾ ਫੋਰ ਵੀਲ ਵੀ ਖੜਿਆ ਉਰੀ ਆਪਣੇ ਬਾਈ। ਡੋਡੀ ਹੈਗੀ ਹੈ ਬਾਈ ਆਪਣੇ ਪਰ, ਇਹ ਦੇਖੋ ਥੋੜੀ ਕਾਲਸ ਜੀ ਵਾਲੀ। ਜਿਹੜੀ ਰਾਤ ਆਪਾਂ ਟਰਾਲੀਆਂ ਵੇਚ ਕੇ ਆਏ ਆ, ਸਮਾਂ ਸੌ ਰੁਪਏ ਕੱਟ ਲੱਗਿਆ ਡੋਡੀ ਦਾ। ਦੋ ਟਰਾਲੀਆਂ ਜਿਹੜੀ ਪਰਸੋਂ ਵਾਲੀਆਂ ਰਾਤ ਤੁਲੀਆਂ, ਇੱਕ ਤਾਂ ਪਰਸੋਂ ਹੀ ਤੁਲ ਗਈ ਦੀ। ਕੱਲ ਵੀ ਵੱਢੀ ਆਪਾਂ ਨੇ ਦੋ ਟਰਾਲੀਆਂ, ਉਤਾਰ ਗਏ ਮੰਡੀ। ਤਕਰੀਬਨ ਨੇੜੇ ਹੀ ਲੱਗ ਗਿਆ ਤਾਂ ਕੰਮ। ਚੱਲ ਰਿਹਾ ਬਾਈ ਕੰਮ। ਇਹ ਘੇਰਾ ਨਹਿਰ ਵਾਲਾ ਲੱਗ ਗਿਆ ਨੇੜੇ, ਜਿਹੜਾ ਵਿਚਾਲੇ ਰਿਹਾ ਪਤਾ ਉਹ। ਪਿੰਨ ਨਿਕਲ ਗਈ, ਪਿੰਨ ਡਰਾਵਾਲ ਦੀ। ਸਾਗ ਇਕੱਠਾ ਹੋ ਰਿਹਾ ਇੱਧਰ ਸਾਗ। ਇਤਨਾ ਐਨੇ ਸਾਗ ਕਾ ਕਿਆ ਕਰੇਂਗੇ? ਸਾਰਾ ਸਾਲ ਸਾਗ ਉਹ ਖਾਣਾ, ਉਹ ਸਾਰਾ ਸਾਲ ਸਾਗ ਉਹ ਚੱਲਣਾ। ਇਹ ਪਲਾਟ ਹੈ ਬਈ ਜਿਹੜਾ ਉਦਣ ਵੱਢਿਆ ਦਾ, ਉਸ ਇੱਧਰ ਤੇ ਵੱਢੀ ਦੀ। ਖੇਤ ਨਾ ਕਿਤੇ ਸਾਲਾ ਸੁੱਕਾ ਕਿਤੇ ਗਿੱਲਾ, ਇਹ ਸਮਝ ਨਹੀਂ ਆ ਰਹੀ ਵੀ ਰੌਣੀ ਕਰਾਂ ਕਿ ਇਤਨੀ ਕਟਰ ਮਾਰ ਕੇ ਦੱਬਾਂ। ਦੇਖੋ ਕਿਤੇ ਤਾਂ ਕਪੈਨ ਕੀ ਗੁੱਡੀ ਕੱਟ ਕੇ ਚੱਲਿਆ ਵਾ, ਕਿਤੇ ਰੜੀਆਂ ਸੁੱਕੀਆਂ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ ਜੀ?
ਠੀਕ ਹੈ।
ਹੋਰ ਬਾਈ, ਕੀ ਹਾਲ ਹੈ ਬਾਈ? ਠੀਕ ਹੈ। ਇਹ ਵੀ ਠੇਕੇਦਾਰ ਆਏ ਆਪਣੇ ਅੱਜ ਮੱਥਾ ਟੇਕਣ, ਹਰ ਸੰਡੇ ਆਨੇ ਆ ਬਾਈ। ਹੋਰ ਠੀਕ ਹੈ ਫਿਰ, ਵਧੀਆ? ਠੀਕ ਠਾਕ, ਚਲੋ ਵਧੀਆ ਹੀ ਚਾਹੀਦਾ। ਆਵਾਂ ਬਾਈ, ਟਰਾਲੀ ਇਹ ਨੇੜੇ, ਉਹ ਲੱਗੀ ਨੇੜੇ ਟਰਾਲੀ ਉੱਧਰ। ਬਾਕੀ ਉਹ ਜਿਹੜੀ ਡੋਡੀ ਜੀ ਵਾਲੀ ਉਹ ਪਾਵਾਂਗੇ ਆਪਾਂ ਉਸ ਮਾ ਅਠਾਰਾਂ ਫੁੱਟੀ ਮਾ। ਕੁਛ ਖੇਤ ਉਰਾਂ ਹੈ, ਕੁਛ ਇੱਧਰ ਹੈ, ਪੰਜ ਛੇ ਕਿੱਲੇ ਉਹ ਲੱਗ ਪੈ ਜੀ ਉਸ ਮਾ। ਡੋਡੀ ਵਾਲੇ ਮਾ ਲੱਗ ਗਈ ਬਾਈ ਮਸ਼ੀਨ ਮੈਂ ਜ਼ਿਆਦਾ ਜਿਹੜੇ ਮੈਂ ਮਤਲਬ ਆਹ ਉੱਧਰ ਵੀ ਤੇ ਉੱਧਰ ਘੱਟ ਸੀ। ਇਹ ਕਿਸ ਤਰ੍ਹਾਂ ਭਾਰ ਰਹੀ ਪੂਰਾ ਕਰਦਾ ਐ। ਕਿਵੇਂ ਆ? ਠੀਕ ਹੈ। ਅੱਠ ਸੌ ਪਚਵੰਜਾ ਲਾ ਦਿਆ ਬਾਹਰ ਭਰ ਕੇ। ਬਾਕੀ ਇਹ ਛੇ ਕਿੱਲੇ ਆਪਣੇ ਜ਼ਿਆਦਾ ਡੋਡੀ ਵਾਲੇ, ਕਿੱਲਾ ਇਹ ਇਹ ਉਹ ਵਾਲਾ ਹਰ ਪੰਜ ਕਿੱਲੇ ਉੱਧਰ ਹੈ। ਇਹ ਭਾਵੇਂ ਆਪਾਂ ਇਸ ਮਾ ਹਰਕਿਰਤ ਵਾਲੀ ਟਰਾਲੀ ਮਾ ਮਾਲ ਲੱਗ ਮੈਂ ਕੱਟ ਵੱਢ ਹੋਏਗਾ, ਜੋ ਵੀ ਦੇਖੀ ਜਾਏਗੀ। ਬਾਕੀ ਜਿਹੜੇ ਇੱਧਰ ਸਾਫ ਦਾਣੇ ਤੇ ਉਹ ਉਹਨਾਂ ਮਾ ਮਾ ਪੈ ਗਏ ਬੜੀ ਮਾ ਅੱਠ ਸੌ ਪਚਵੰਜਾ ਵਾਲੀ ਮਾ, ਬਾਕੀ ਇਸ ਮਾ ਪਾਵਾਂਗੇ ਨੀਲੀ ਮਾ। ਇੱਧਰ ਹੈ ਛੇ ਕੁ ਕਿੱਲੇ ਸਾਫ, ਯਾਨੀ ਵੀਹ ਕਿੱਲੇ ਜਗ੍ਹਾ ਦੀ ਉਰੇ ਲਗਭਗ ਵੀਹ ਸਾਢੇ ਵੀਹ, ਤਿੰਨੋਂ ਟਰਾਲੀਆਂ ਮਾ ਸਰ ਜਾਣਾ। ਇੱਕ ਟਰਾਲੀ ਦਾਣੇ ਕੀ ਘਟ ਗਈ। ਨਹੀਂ ਵੀਹ ਕਿੱਲਿਆਂ ਉਹਦੇ ਚਾਰ ਟਰਾਲੀਆਂ ਹੁੰਦੀਆਂ ਨੇ, ਪੰਜ ਕਿੱਲੇ ਭਰਦੇ ਕਰਾਂ ਦੇ। ਡੋਡੀ ਦੇਖੋ ਕਿਤਨਾ ਉੱਡ ਰਹੀ ਹੈ। ਪੂਰੀ ਹਲਦੀ ਉਤਰ ਗਈ ਐਨ ਇਸ ਖੇਤ ਮਾ। ਵਾਲੀ ਦਵਾਈਆਂ ਦਵਾਈਆਂ ਕੋਈ ਕੰਮ ਨਹੀਂ ਕਰਦੀਆਂ, ਸਾਰਾ ਕੁਝ ਕਰਕੇ ਦੇਖ ਲਿਆ ਲਾ ਲੈ। ਕਾਲੀ ਜੀਰੀ, ਪੂਰੀ ਕਾਲੀ ਜੀਰੀ ਕਹਿੰਦੇ।
ਇਹ ਉਰਾਂ ਸਾਰਾ ਖੇਤ ਸਾਫ਼ ਹੈ। ਦੇਖੋ, ਡੋਡੀ ਵਾਲੇ ਮੈਂ ਲਾਤੀ ਮਸ਼ੀਨ ਆਪਾਂ ਨੇ ਉੱਧਰ। ਜਿਹੜੀ ਮਸ਼ੀਨ ਚੱਲ ਰਹੀ ਹੈ ਉਹ ਡੋਡੀ ਹੈ। ਇੱਕ ਟਰਾਲੀ ਮੈਂ ਪਾ ਕੇ ਆਈ ਉਹ ਖੇਤ, ਉਰਾਂ ਨੀਲੀ ਟਰਾਲੀ ਮੈਂ ਪਾਏਂਗੇ ਸਾਰਾ। ਦੋ ਟਰਾਲੀਆਂ ਚਲੋ ਸਾਫ਼ ਹੋ ਜਾਏਗੀਆਂ, ਇੱਕ ਟਰਾਲੀ ਡੋਡੀ ਵਾਲੀ ਹੋ ਜਾਏਗੀ। ਇਹ ਬਾਈ ਗੁਆਂਢੀ ਕੀ ਆਪਣੇ ਕੀ, ਦੇਖੋ ਜੀਰੀ ਹੈਗਾ ਦਿੱਲਾ। ਲੈ ਵੀ ਫੋਰਮੈਨ ਗਿਆ ਆਪਣਾ ਰੋਟੀ ਖਾਣ, ਲੰਚ ਟਾਈਮ ਹੋ ਗਿਆ ਕਹਿਣਾ। ਆਪਾਂ ਵੱਢੇਂਗੇ ਨੇ। ਛੋਟੇ ਪੇਡੇ ਬਹੁਤ ਹੈ, ਡੋਡੀ ਬਹੁਤ ਹੈ, ਉੱਪਰ ਤੇ ਪਤਾ ਲਗਾ। ਬਾਹਰ ਤੋਂ ਦੇਖਣੇ ਮੈਂ ਬੜੀ ਸੋਹਣੀ ਲਗਾ ਜੀਰੀ ਵਿੱਚ। ਕਾਲੀ ਜੀਰੀ ਕੀ ਟਰਾਲੀ ਭਰੇਗੀ ਇਹ। ਲੱਗ ਗਿਆ ਕੰਮ ਨੇੜੇ ਬਾਈ ਨੇ, ਰਹਿ ਗਏ ਬਸ ਚਾਰ ਕੁ ਗੇੜੇ। ਟਰਾਲੀ ਵੀ ਭਰ ਗਈ ਏ, ਤਿੰਨੇ ਟਰਾਲੀਆਂ ਫੁੱਲ ਹੋ ਗਈਆਂ। ਠੀਕ ਹੈ। ਖੇਤ ਨਰਮ ਹੈ ਥੋੜਾ ਜਿਹਾ, ਟੋਚਨ ਪਾ ਕੇ ਕੱਢਾਂਗੇ ਟਰਾਲੀ। ਆ ਗਏ ਘਰਾਂ, ਹਨੇਰਾ ਹੋ ਗਿਆ। ਟਰਾਲੀਆਂ ਦੋ ਬਾਹਰ ਕੱਢ ਗਈਆਂ ਇਹ ਆਪਣਾ, ਇੱਕ ਅੰਦਰ ਲੱਗ ਗਈ ਮਸ਼ੀਨ ਆਪਣੀ ਅੰਦਰ ਖੜੀ ਹੈ ਇੱਕ, ਇੱਕ ਆਪਣੀ ਗਈ ਵੀ ਹੈ, ਪਤਾ ਹੀ ਹੈ ਤੁਹਾਨੂੰ। ਠੀਕ ਹੈ ਜੀ ਬਾਈ, ਅੱਜ ਕੀ ਵੀਡੀਓ ਆਪਣੀ ਇੰਨੀ ਹੈ। ਮਿਲਦੇ ਹਾਂ ਕੱਲ ਨੂੰ ਕਿਸੇ ਨਵੀਂ ਵੀਡੀਓ ਮਾ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਬਾਈ ਵੀਡੀਓ ਦੇਖਣੇ ਵਾਸਤੇ ਬਹੁਤ ਬਹੁਤ। ਰਹਿਮਤ, ਕੀ ਕਰ ਰਿਹਾ ਪੁੱਤ? ਓਏ, ਕੀ ਕਰ ਰਹੇ ਆ? ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।